ਅੱਜ ਫਰੀਦਕੋਟ ਵਿੱਚ ਉਸ ਵੇਲੇ ਵੱਡਾ ਵਿਵਾਦ ਪੈਦਾ ਹੋ ਗਿਆ, ਜਦੋਂ ਕਿ ਬਾਬਾ ਮਨਪ੍ਰੀਤ ਖਾਲਸਾ ਜੀ ਵੱਲੋਂ ਦੇਖਿਆ ਗਿਆ ਕਿ ਜੋ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਨੂੰ ਲੈ ਕੇ ਚੌਂਕਾਂ ਦੇ ਵਿੱਚ ਪੋਸਟਰ ਲਗਾਏ ਗਏ, ਬਾਬਾ ਫਰੀਦ ਜੀ ਦੇ ਸਲੋਕਾਂ ਦੇ ਪੋਸਟਰ ਲਗਾਏ ਗਏ, ਜੋ ਕਿ ਪਾਣੀ ਦੇ ਗੰਦੇ ਛਿੱਟੇ ਪੈ ਕੇ ਉਹਨਾਂ ਦਾ ਨਿਰਾਦਰ ਹੋ ਰਿਹਾ ਸੀ। ਤੇ ਉਸ ਵੇਲੇ ਉਹਨਾਂ ਨੇ ਮੌਕੇ ਤੇ ਬੁਲਾ ਕੇ ਪ੍ਰਸ਼ਾਸਨ ਨੂੰ ਵੀ ਦਿਖਾਇਆ ਗਿਆ ਅਤੇ ਉਹਨਾਂ ਨੂੰ ਜਲਦ ਉਤਾਰਨ ਦੀ ਚੇਤਾਵਨੀ ਦਿੱਤੀ ਗਈ ਤੇ ਤਾਂ ਕਿ ਉਹਨਾਂ ਦਾ ਨਿਰਾਦਰ ਨਾ ਹੋ ਸਕੇ। ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਇਆ ਗਿਆ ਕਿ ਕੱਲ੍ਹ ਤੱਕ ਇਹਨਾਂ ਨੂੰ ਪੂਰੀ ਤਰ੍ਹਾਂ ਉਤਾਰ ਕੇ ਕਿਸੇ ਉੱਚੀ ਜਗ੍ਹਾ ਤੇ ਲਗਾ ਦਿੱਤਾ ਜਾਵੇਗਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਭਾਈ ਮਨਪ੍ਰੀਤ ਸਿੰਘ ਖਾਲਸਾ ਤੇ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ, ਆਓ ਜਾਣਦੇ ਹਾਂ ਇਸ ਰਿਪੋਰਟ ਵਿੱਚ।
ਬਾਕੀ ਚੌਂਕਾਂ 'ਚ ਦੇਖਦੇ ਹਾਂ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਔਰ ਮਾਨਯੋਗ ਐਸਐਸਪੀ ਸਾਹਿਬ, ਵੀ ਤੁਸੀਂ ਇਹ ਜਿਹੜੀਆਂ ਇਹ ਜਿਨ੍ਹਾਂ ਨੇ ਵੀ ਲਾਈਆਂ ਨਗਰ ਕੌਂਸਲ ਵੱਲੋਂ, ਇਹ ਸਵੇਰੇ 10 ਵਜੇ ਨੂੰ ਲਾਹੀਆਂ ਜਾਣ ਤੇ ਜੇ ਨਾ ਲਾਹੀਆਂ ਤੇ ਫਿਰ ਇਹ ਸੇਵਾ ਅਸੀਂ ਆਪ ਕਰਾਂਗੇ ਆ ਕੇ, ਤੇ ਜਿਹੜਾ ਫਿਰ ਲਾਊਗਾ ਤੇ ਫਿਰ ਨਾ ਕਿਹੋ ਵੀ ਅਸੀਂ ਖੱਲਰ ਪਾਉਣੇ ਆ। ਸੋ ਬੇਨਤੀ ਹੈ ਵੀ ਬਾਣੀ ਦੀਆਂ ਪੰਕਤੀਆਂ ਤੇ ਇਹਦੀ ਨਿਰਾਦਰੀ ਹੋ ਰਹੀ ਪੂਰੀ। ਸੋ ਇਹ ਕਿਰਪਾ ਕਰਕੇ ਤੁਹਾਨੂੰ ਬੇਨਤੀ ਵੀ ਲੁਹਾ ਦਿਓ ਇਹਨੂੰ।
ਬਾਬਾ ਜੀ, ਜਿਸ ਤਰ੍ਹਾਂ ਬਾਬਾ ਫਰੀਦ ਦਾ ਮੇਲਾ ਜੋ ਹੈ ਆ ਰਿਹਾ ਔਰ ਬਾਬਾ ਫਰੀਦ ਮੇਲੇ ਨੂੰ ਲੈ ਕੇ ਇਹ ਜੋ ਫਲੈਕਸ ਜੋ ਹੈ ਸ਼ਹਿਰ ਦੇ ਵਿੱਚ ਲਗਾਏ ਗਏ ਆ।
ਨਹੀਂ, ਬਾਬਾ ਫਰੀਦ ਦਾ ਮੇਲਾ ਵੇਖੋ, ਬਾਬਾ ਫਰੀਦ ਜੀ ਸੂਫੀ ਸੰਤ ਹੋਏ ਨੇ ਤੇ ਬਾਬਾ ਫਰੀਦ ਜੀ ਬਹੁਤ ਕਮਾਈ ਵਾਲੇ ਫਕੀਰ ਹੋਏ ਨੇ ਤੇ ਬਾਬਾ ਫਰੀਦ ਦੇ ਮੇਲੇ ਤੇ ਇਹ ਨੱਚਣ ਵਾਲੇ ਲਾ ਦਿੰਦੇ ਆ, ਉਹ ਕਿਹੜੇ ਪਾਸੋਂ ਸਹੀ ਹੈ ਜੀ? ਇੱਥੇ ਨੱਚਣ ਵਾਲੇ, ਭੰਗੜਾ ਪਾਉਣ ਵਾਲੇ ਇਹ ਲਾ ਦਿੰਦੇ ਆ। ਬਾਬਾ ਫਰੀਦ ਦੇ ਮੇਲੇ ਤੇ ਕੇਵਲ ਧਾਰਮਿਕ ਧਰਮ ਦੇ ਤੌਰ ਤੇ ਹੀ ਜਿਹੜਾ ਜਾਂ ਕੋਈ ਕਵਾਲੀਆਂ ਹੋ ਜਾਣ ਜਾਂ ਕੋਈ ਜਿਹੜਾ ਬਾਬਾ ਫਰੀਦ ਦਾ ਮੇਲਾ ਹੈ, ਉੱਥੇ ਗੁਰਬਾਣੀ ਦਾ ਕੀਰਤਨ ਹੋਵੇ। ਤੇ ਬਾਬਾ ਫਰੀਦ ਦੇ ਮੇਲੇ ਨੂੰ ਲੈ ਕੇ ਲਾਈਆਂ ਇਹਨਾਂ ਨੇ ਪੰਕਤੀਆਂ, ਪੰਕਤੀਆਂ ਤਾਂ ਕਿਸੇ ਨੂੰ ਆਉਂਦੀਆਂ ਹੀ ਨਹੀਂ ਪੜ੍ਹਨੀਆਂ। ਇੱਥੇ ਚਾਰ ਬੋਰਡ ਲੱਗੇ ਆ, ਕਿਸੇ ਨੂੰ ਇੱਥੇ ਜਿਹਨੂੰ ਮਰਜ਼ੀ ਬੁਲਾ ਲਓ ਵੀ ਇਹਦੇ ਅਰਥ ਕੀ ਆ, ਕਿਸੇ ਨੂੰ ਕੋਈ ਨਹੀਂ ਪਤਾ। ਸੋ ਕਿਰਪਾ ਕਰਕੇ ਬੇਨਤੀ ਹੈ, ਜੇ ਲਾਉਣੀਆਂ ਤੁਸੀਂ ਇਹਨੂੰ 10 ਫੁੱਟ ਉੱਚੀਆਂ ਕਰਕੇ ਤਾਂ ਲਾਓ ਵੀ ਲੋਕਾਂ ਦੀ ਨਿਗਾਹ 'ਚ ਵੀ ਜਾਣ। ਪੈਰਾਂ 'ਚ ਤੁਸੀਂ ਲੋਕਾਂ ਦੇ ਲਾਈ ਬੈਠੇ ਹੋ, ਫਿਰ ਤੁਸੀਂ ਕਹਿੰਦੇ ਆ ਵੀ ਖਾਲਸੇ ਬੋਲਦੇ ਆ। ਅਸੀਂ ਕਿਉਂ ਨਾ ਬੋਲੀਏ? ਸਾਡੇ ਸਾਹਮਣੇ ਤੁਸੀਂ ਆ ਗੁਰਬਾਣੀ ਦੀ ਨਿਰਾਦਰੀ ਜਿਹੜੀ ਕਰਵਾ ਰਹੇ ਹੋ ਤੁਸੀਂ ਲਾ ਕੇ। ਸੋ ਬੇਨਤੀ ਹੈ, ਕੱਲ੍ਹ ਨੂੰ 10 ਵਜੇ ਤਾਈਂ, ਐਤਵਾਰ ਕੱਲ੍ਹ ਨੂੰ ਹੈਗਾ ਜੀ, 31 ਤਰੀਕ ਐਤਵਾਰ, 10 ਵਜੇ ਤਾਈਂ ਟਾਈਮ ਦਿੰਨੇ ਆ, ਜੇ ਲਾਹ ਤੇ ਠੀਕ ਆ। ਪ੍ਰਸ਼ਾਸਨ ਨੇ ਅੱਵਲ ਤਾਂ ਅਸੀਂ ਹੁਣੇ ਕਹਿੰਦੇ ਵੀ ਲਾਹੋ ਇੱਥੇ ਆ ਕੇ। ਸਾਹਮਣੇ ਪਿਓ ਦੀ, ਕੋਈ ਮਾਂ ਦੀ ਇੱਜ਼ਤ ਵੱਲ ਝਾਕ ਰਿਹਾ ਹੋਵੇ ਤੇ ਇੱਥੇ ਅਸੀਂ ਚੁੱਪ ਕਰਕੇ ਖੜ੍ਹ ਜਾਈਏ? ਪਹਿਲਾਂ ਤਾਂ ਮੈਂ ਹੁਣੇ ਹੀ ਪ੍ਰਸ਼ਾਸਨ ਨੂੰ ਮੈਂ ਇੱਥੇ ਬੇਨਤੀ ਕਰਦਾ ਵੀ ਇੱਥੇ ਪਹੁੰਚੇ ਤੇ ਇਹਨਾਂ ਨੂੰ ਆ ਕੇ ਲੁਹਾਵੇ, ਤੇ ਨਹੀਂ ਅਸੀਂ ਫਿਰ ਮੁੜ ਕੇ ਸਾਨੂੰ ਆਪ ਦੀ ਗੱਲ ਹੈ, ਬਾਣੀ ਦੀਆਂ ਪੰਕਤੀਆਂ ਨਾਲ ਇੱਥੇ ਆਹ ਚਿਕਨ ਹੋਟਲ ਖੋਲ੍ਹਿਆ ਪਿਆ ਤੇ ਸਾਹਮਣੇ ਤੁਸੀਂ ਬਾਣੀ ਲਾਈ ਬੈਠੇ ਹੋ। ਲਾਉਣ ਵਾਲਿਆਂ ਨੂੰ ਸ਼ਰਮ ਚਾਹੀਦੀ ਹੈ।
ਸ਼ਹਿਰ ਦੇ ਵਿੱਚ ਇੱਥੇ ਚੌਂਕ ਦੇ ਵਿੱਚ ਫਲੈਕਸ ਲੱਗੇ ਸੀਗੇ ਤੇ ਤੁਸੀਂ ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ?
ਇਹ ਆਪਣੇ ਚੌਂਕਾਂ ਦੇ ਵਿੱਚ ਬਾਬਾ ਫਰੀਦ ਦੇ ਸ਼ਬਦ ਜਿਹੜੇ ਲਾਏ ਗਏ ਸੀ ਬੈਨਰ ਬਣਾ ਕੇ। ਇਹ ਸਾਡੇ ਬਾਬਾ ਮਨਪ੍ਰੀਤ ਜੀ ਖਾਲਸਾ ਜੀ ਸੀ ਤੇ ਇਹਨਾਂ ਦੀ ਸੰਸਥਾ ਵੱਲੋਂ ਜਿਹੜਾ ਆਬਜੈਕਸ਼ਨ ਲਾਇਆ ਗਿਆ ਵੀ ਇਹ ਕਾਫੀ ਨੀਵੇਂ ਲਾਏ ਗਏ ਨੇ, ਜਿੱਥੇ ਮਿੱਟੀ ਘੱਟਾ ਤੇ ਜਾਂ ਇੱਥੇ ਜੋ ਕੋਈ ਬਾਰਿਸ਼ ਦੇ ਮੌਸਮ ਦੇ ਵਿੱਚ ਇਹਨਾਂ ਤੇ ਬੇਅਦਬੀ ਹੁੰਦੀ ਹੈ। ਤੇ ਉਹ ਸਾਡੀ ਕਮੇਟੀ ਨਾਲ ਗੱਲ ਹੋ ਗਈ ਹੈ, ਅਸੀਂ ਇਹਨਾਂ ਨੂੰ ਉਹਨਾਂ ਨੂੰ ਕਹਿ ਦਿੱਤਾ ਵੀ ਇਹਨਾਂ ਨੂੰ ਉੱਚਾ ਕਰਕੇ ਵੀ ਜਿੱਥੇ ਇਸ ਚੀਜ਼ ਤੋਂ ਮਿੱਟੀ ਘੱਟੇ ਜਾਂ ਪਾਣੀ ਤੋਂ ਬਚਾਇਆ ਜਾ ਸਕੇ, ਉੱਥੇ ਦੀ ਵਰਤੋਂ ਕੀਤੀ ਜਾਏ, ਨੀਵੇਂ ਨਾ ਲਾਏ ਜਾਣ। ਇਹ ਉਹਨਾਂ ਨੇ ਕਮੇਟੀ ਵਾਲਿਆਂ ਕਿਹਾ ਜੀ, ਪ੍ਰਧਾਨ ਨਿੰਦਾ ਜੀ ਵੀ ਅਸੀਂ ਇਹਨੂੰ ਸਹੀ ਰੂਪ 'ਚ ਇਹਨਾਂ ਨੂੰ ਲਾ ਦਾਂਗੇ।
ਠੀਕ ਹੈ, ਸਵੇਰੇ ਲਵਾ ਰਹੇ ਨੇ?
ਜੀ।
ਸਵੇਰੇ ਲਵਾ ਰਹੇ ਨੇ?
ਹਾਂ, ਕੱਲ੍ਹ ਨੂੰ ਇਹ ਕਰਾ ਦੇਣਗੇ ਜੀ, ਕੱਲ੍ਹ ਨੂੰ ਤੇ ਇਹਨਾਂ ਸੈੱਟ ਕਰਾ ਦੇਣਗੇ।